ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਸ਼ੁਰੂਆਤ ਹੈ, ਉਹ ਅਸੀਂ ਸਵੇਰ ਦੀ ਗੱਡੀ ਤੋਂ ਕਰ ਰਹੇ।
ਹਾਂ, ਤੇ ਟਾਈਮ ਹੈ ਜੀ 7:45 ਵਜੇ ਦਾ ਤੇ ਅਸੀਂ ਚੱਲੇ ਆਂ ਪਿੰਡ, ਕਿਉਂਕਿ ਅਵਤਾਰ ਦੀ ਕਲੋਜ਼ਿੰਗ ਹੈ ਤੇ ਛੁੱਟੀ ਛੱਟੀ ਹੈ ਨਹੀਂ ਇਹਨਾਂ ਨੂੰ। ਬਸ ਹੁਣ ਸਵੇਰੇ ਸਵੇਰੇ ਜਾ ਕੇ ਜਿਹੜੇ ਉੱਧਰ ਦੇ ਕੰਮ ਨੇ ਪਿੰਡ, ਨਾਲੇ ਮੰਮੀ ਨੂੰ ਮਿਲ ਕੇ ਆਉਣਾ, ਨਾਲੇ ਕੋਈ ਸਾਡਾ ਬੁਟੀਕ ਦਾ ਕੰਮ ਹੈ ਉਹ ਕਰਕੇ ਆਉਣਾ। ਤੇ ਕਰਕੇ ਤੇ ਸਾਡਾ ਪਿੱਛੇ ਬੈਠਾ ਦਮਨ, ਇਹਨੂੰ ਵੀ ਸਕੂਲ ਹੈਂ?
ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦਮਨ ਨੂੰ ਵੀ ਸਕੂਲ ਛੱਡ ਕੇ ਆਉਣਾ। ਦਮਨ ਦੇ ਨਾ ਬੈਕ 'ਚ ਪ੍ਰੋਬਲਮ ਹੋਈ ਪਈ ਹੈ ਕੱਲ੍ਹ ਦੀ ਬਹੁਤ ਜ਼ਿਆਦਾ। ਤੇ ਅਸੀਂ ਕਿਹਾ ਨਾਲੇ ਦਮਨ ਨੂੰ ਸਕੂਲ ਛੱਡ ਦਾਂਗੇ, ਨਾਲੇ ਆਪਣੇ ਪਿੰਡ ਦੇ ਜਿਹੜੇ ਕੰਮ ਨੇ ਉਹ ਨਿਬੇੜ ਆਵਾਂਗੇ। ਕੰਮ ਨਿਬੇੜ ਕੇ ਪਿੰਡ ਦੇ ਫਿਰ ਸੰਗਰੂਰ ਆਉਣਾ, ਸੰਗਰੂਰ ਆ ਕੇ ਫਿਰ ਮੈਂ ਫਿਰ ਬਾਜ਼ਾਰ ਜਾਣਾ। ਕਾਫੀ ਕੰਮ ਨੇ ਪੈਂਡਿੰਗ ਪਏ ਆਪਣੇ ਬੁਟੀਕ ਦੇ, ਉਹ ਕਰਨੇ ਨੇ। ਤੇ ਬਸ ਅਸੀਂ ਘਰੋਂ ਨਿਕਲ ਗਏ ਹਾਂ। ਆ ਗੱਡੀ, ਅੱਛਾ ਮੈਂ ਬੈਲਟ ਨਹੀਂ ਲਾਈ, ਠੀਕ ਹੈ। ਮੈਨੂੰ ਐਂ ਫਤਿਹ ਹੋਰਾਂ ਨੂੰ ਮਿਲ ਲਾਂਗੇ, ਛੇਤੀ ਚੱਲ ਪਾਂਗੇ, ਪਰ ਆਪਾਂ ਲੇਟ ਚੱਲੇ ਹਾਂ।
ਚਲ ਕੋਈ ਗੱਲ ਨਹੀਂ।
ਜੇ ਸਕੂਲ 'ਚ ਮਿਲ ਗਏ ਤਾਂ ਹੁਣ ਮੇਰਾ ਵੈਨ ਕਿੰਨੇ ਵਜੇ ਹੁੰਦੀ ਫਤਿਹ ਹੋਰਾਂ ਦੀ? ਕੋਮਲ ਵਰਗਾ ਹੀ।
8:30 ਵਜੇ ਆ ਜਾਂਦੀ ਉਹ।
ਹੌਲੀ ਹੌਲੀ ਹੌਲੀ। ਤੇ ਚਲੋ ਜੀ, ਪਿੰਡ ਜਾ ਕੇ ਮਿਲਦੇ ਆਂ ਜੇ ਮਿਲਿਆ ਗਿਆ, ਜੇ ਟਾਈਮ ਹੋਇਆ, ਕਿਉਂਕਿ ਮੈਂ ਸਰਦੀਆਂ ਵਾਲੇ ਕੱਪੜੇ ਵੀ ਪਿੰਡੋਂ ਚੱਕਣੇ ਨੇ, ਸਾਡੇ ਪਏ ਨੇ ਸਾਰੇ ਸਿਆਲ ਵਾਲੇ ਕੱਪੜੇ ਉੱਥੇ। ਤੇ ਇਹ ਨਹੀਂ ਪਤਾ ਹੁਣ ਪੇਟੀ 'ਚ ਪਏ ਨੇ ਕਿ ਬੈੱਡ 'ਚ ਪਏ ਨੇ, ਲੱਭਣੇ ਪੈਣੇ ਨੇ। ਭੱਜ ਦੌੜੀ ਰਹਿਣੀ, ਵਲੌਗ ਲੂਗ ਤਾਂ ਮੈਨੂੰ ਲੱਗਦਾ ਬਣਨਾ ਨਹੀਂ, ਬਸ ਭੱਜੋ ਭਜਈਆ, ਆ ਗਏ ਚਲੇ ਗਏ ਬਸ। ਤੇ ਬਾਕੀ ਮਿਲਦੇ ਆ ਤੁਹਾਨੂੰ ਫਿਰ, ਬਣੇ ਰਹੋ ਤੁਸੀਂ ਵਲੌਗ 'ਚ। ਓਨਾ ਚਿਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਆਪਾਂ ਪਿੱਛੇ ਮੈਰਿਜ ਦੀਆਂ ਵੀ ਪਾਈਆਂ ਨੇ ਤੇ ਉਹ ਵੀ ਜਿਨ੍ਹਾਂ ਨੇ ਨਹੀਂ ਦੇਖੀਆਂ ਜਾ ਕੇ ਜ਼ਰੂਰ ਦੇਖਿਓ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀਆਂ। ਆਹ ਤੋਰੀਆ ਹੋ ਗਿਆ, ਹੁਣ ਬਹੁਤ ਵਧੀਆ ਲੱਗਣਾ ਮੌਸਮ ਫੁੱਲਾਂ ਵਾਲਾ, ਪੀਲਾ ਪੀਲਾ ਹਨਾ। ਤੋਰੀਆ ਹੀ ਤੋਰੀਆ, ਸਰੋਂ ਵੀ ਤੋਰੀਆ ਵੀ, ਸਰੋਂ ਵੀ ਕਹਿੰਦੇ, ਤੋਰੀਆ ਵੀ ਕਹਿੰਦੇ ਹਨਾ। ਲੋ ਤੇ ਦੱਸਿਓ ਕਿ ਦਮਨ ਨੂੰ ਨਾ ਬੈਕ ਦੀ ਪ੍ਰੋਬਲਮ ਪਤਾ ਨਹੀਂ ਕਦ ਤੋਂ ਹੋ ਗਈ, ਕੱਲ੍ਹ ਪਰਸੋਂ ਦੀ ਹੋਈ ਏ। ਮਤਲਬ ਐ ਨਹੀਂ ਕਿ ਮੁੜਿਆ ਨਹੀਂ ਜਾਂਦਾ, ਵਿਚਾਰੀ ਕੋਲੋਂ ਤੁਰਿਆ ਹੀ ਨਹੀਂ ਜਾਂਦਾ, ਇੰਨੀ ਬੈਕ 'ਚ ਪੇਨ ਹੋ ਰਹੀ, ਨਾਲ ਅੱਗੇ ਢਿੱਡ 'ਚ ਵੀ ਹੋ ਰਹੀ ਏ। ਤੇ ਬਸ ਇਹਨੂੰ ਸਕੂਲ ਛੱਡ ਕੇ ਫਿਰ ਸਕੂਲ ਤੋਂ ਲੈਣ ਵੀ ਜਾਣਾ ਅਸੀਂ ਮੈਨੂੰ ਲੱਗਦਾ 12-1 ਵਜੇ। ਤੇ ਫਿਰ ਡਾਕਟਰ ਨੂੰ ਮਿਲਦੇ ਆਂ, ਦੇਖਦੇ ਆਂ ਡਾਕਟਰ ਕੀ ਕਹਿੰਦਾ, ਡਾਕਟਰ ਕੋਲ ਲੈ ਕੇ ਚੱਲਦੇ ਆਂ ਕੀ ਪ੍ਰੋਬਲਮ ਆਈ ਹੈ ਦਮਨ ਨੂੰ। ਆਹ ਵੇਖ ਲਓ, ਹੁਣ ਕੋਈ ਧੁੰਦ ਨਹੀਂ, ਪਹਿਲਾਂ ਕਿੰਨੀ ਧੁੰਦ ਪਈ ਸੀ।
ਹੋਰ ਕਿਸੇ ਦਾ ਨੁਕਸਾਨ ਕਰਨਾ।
ਹੋਰ ਕਿਸੇ ਦਾ ਨੁਕਸਾਨ ਤਾਂ ਹੀ ਹੋਇਆ ਸੀ। ਇਹ ਕਹਿੰਦੇ ਹੁੰਦੇ ਨਾ ਕਾਲ ਆ ਗਿਆ, ਉਹ ਕੰਮ ਹੋਇਆ। ਤੇ ਹੁਣ ਐਨ ਮੌਸਮ ਸਾਫ਼ ਹੈ, ਦੇਖ ਲਓ 7:45 ਵਜੇ ਹੀ ਐਨ ਵਧੀਆ। ਤੇ ਲਓ ਜੀ, ਪਿੰਡ ਪਹੁੰਚ ਗਏ ਅਸੀਂ ਤੇ ਇੱਧਰ ਮੈਂ ਅਵਤਾਰ ਦੀ ਡਿਊਟੀ ਲਾਈ। ਮੈਂ ਕਿਹਾ ਤੁਸੀਂ ਜਿਹੜੇ ਆਪਾਂ ਕੱਪੜੇ ਲੈ ਕੇ ਜਾਣੇ ਉਹ ਲੱਭੋ ਵਿੱਚੋਂ, ਹੋਲਡ ਕੀਤੇ ਸੀ ਆਹ ਸੂਟ ਤੇ ਉਹ ਲੈ ਕੇ ਜਾਣੇ ਨੇ, ਅਵਤਾਰ ਲੱਭ ਰਹੇ ਨੇ। ਮੰਮੀ ਕਹਿੰਦੇ ਮੈਨੂੰ ਪਹਿਲਾਂ ਦੁੱਧ ਗਰਮ ਕਰ ਦੇ, ਮੈਂ ਕਰਦਾ। ਨਾਲ ਫੋਟੋ ਦੀ ਮੈਚਿੰਗ ਹੋ ਰਹੀ ਹੈ, ਨਾਲ ਫੋਟੋ ਤੋਂ ਦੇਖ ਕੇ ਤੇ ਸੂਟ ਲੱਭਿਆ ਜਾ ਰਿਹਾ। ਲੱਭੋ ਲੱਭੋ, ਦੇਖਦੇ ਆ ਲੱਭ ਪਾਉਂਦੇ ਹੋ ਕਿ ਨਹੀਂ।
ਲੱਭੂਗਾ ਤਾਂ ਹੀ ਲੱਭੂਗਾ।
ਹੈਗਾ ਇਹ ਹੈਗਾ, ਕਿਉਂ ਨਹੀਂ। ਮੰਮੀ ਰੈਸਟ ਫਰਮਾ ਰਹੀ ਹੈ, ਅਮਨ ਬਾਹਰ ਕੱਪੜੇ ਧੋ ਰਹੀ ਹੈ ਤੇ ਮੈਂ ਮੰਮੀ ਲਈ ਰੱਖਿਆ ਦੁੱਧ ਗਰਮ, ਦੁੱਧ ਤੱਤਾ ਕਰਨਾ, ਮੰਮੀ ਨੂੰ ਦੁੱਧ ਪਿਆ ਕੇ ਮੈਂ ਫਿਰ ਜਾਣਾ। ਪਹਿਲਾਂ ਮੈਂ ਸਮਾਨ ਰੋਕਣਾ ਕਾਰੀਗਰਾਂ ਕੋਲ ਜਾ ਕੇ। ਤੇ ਬਾਕੀ ਅਮਨ ਲੱਭ ਦੇ ਸੂਟ, ਛੱਡ ਦੇ ਕੰਮ, ਛੇਤੀ ਕਰ, ਜਾਣਾ ਅਸੀਂ। ਨਹੀਂ, ਉਹ ਦਫ਼ਤਰ ਜਾਣਾ ਅਵਤਾਰ ਨੇ, ਛੇਤੀ ਕਰ।
ਨਹੀਂ, ਕਲੋਜ਼ਿੰਗ ਅੱਜ ਹੈ। 30 ਅੱਜ ਹੈ, ਕਿੱਥੇ ਫਿਰਨ ਡਈ? ਅੱਜ 30 ਤਰੀਕ ਹੈ। ਛੇਤੀ ਆ ਮਾੜਾ ਜਿਹਾ। ਆ ਮਾਤਾ ਦੁੱਧ ਗਰਮ ਕੀਤਾ, ਉਹਨੂੰ ਪਿਆਣਾ। ਉਹ ਕਹਿੰਦੀ ਮੈਂ ਦੁੱਧ ਪੀਣਾ, ਚਾਹ ਨਹੀਂ ਪੀਣੀ। ਹੋਰ ਚਲੋ, ਆਹ ਕੱਪੜੇ ਯਾਰ ਐ ਨਾ ਸਿੱਟੋ।
ਉਹ ਬੈਠੀ ਮੰਮੀ ਨੇ ਦੇਖ ਕੇ ਇੱਧਰ ਨੂੰ।
ਤੇ ਲਓ ਜੀ, ਪਿੰਡੋਂ ਆ ਗਏ ਸੀ ਅਸੀਂ ਵਾਪਸ ਤੇ ਬਸ ਉੱਥੋਂ ਕੱਪੜੇ ਚੱਕਣੇ ਸੀ, ਉਹ ਚੱਕ ਲਿਆਂਦੇ ਤੇ ਹੁਣ ਅਸੀਂ ਆ ਗਏ ਹਾਂ ਸਕੂਲ ਦੁਬਾਰਾ ਫੇਰ ਦਮਨ ਨੂੰ ਵਾਪਸ ਲੈਣ, ਕਿਉਂਕਿ ਹੁਣ ਅਵਤਾਰ ਕਹਿੰਦੇ ਮੈਂ ਆਫਿਸ ਚੋਂ ਨਿਕਲਿਆ, ਦਮਨ ਨੂੰ ਵਾਪਸ ਲੈ ਕੇ ਚੱਲਦੇ ਹਾਂ। ਤੇ ਦਮਨ ਨੂੰ ਲੈਣ ਗਏ ਨੇ ਅਵਤਾਰ ਅੰਦਰ ਤੇ ਮੈਂ ਬਾਹਰ ਹੀ ਬੈਠੀ ਹਾਂ ਤੇ ਹਜੇ ਤੱਕ ਆਏ ਨਹੀਂ ਦਮਨ। 12:30 ਦਾ ਟਾਈਮ ਹੋ ਗਿਆ। ਬਸ ਕਹਿੰਦੇ 2 ਕੁ ਮਿੰਟ ਲੱਗਣਗੇ। ਤੇ ਪੇਪਰ ਦਮਨ ਦਾ ਜਿਹੜਾ ਖਤਮ ਹੋ ਗਿਆ ਤੇ ਵਿਚਾਰੀ ਦੇ ਜਾਂਦਿਆਂ ਸਿੱਧੇ ਡਾਕਟਰ ਕੋਲ ਲੈ ਕੇ ਜਾਣਾ, ਕਿਉਂਕਿ ਉਹਦੇ ਪੇਨ ਬਹੁਤ ਜ਼ਿਆਦਾ ਹੋ ਰਿਹਾ, ਨਾ ਬੈਠਾ ਜਾਂਦਾ ਨਾ ਉੱਠਿਆ ਜਾਂਦਾ ਵਿਚਾਰੀ ਕੋਲ। ਜੇ ਤੁਰਦੀ ਹੈ ਫਿਰ ਕੋਈ ਪ੍ਰੋਬਲਮ ਨਹੀਂ, ਬੈਠੇ ਉੱਠਿਆ ਨਹੀਂ ਜਾਂਦਾ, ਨਾਲ ਢਿੱਡ 'ਚ ਵੀ ਹੁੰਦਾ, ਬਿਲਕੁਲ ਇੱਥੇ ਢਿੱਡ ਦੇ ਸੈਂਟਰ 'ਚ ਹੁੰਦੀ ਪੇਨ, ਨਾਲੇ ਬੈਕ 'ਚ ਹੁੰਦੀ ਹੈ। ਤੇ ਦੇਖਦੇ ਹਾਂ, ਡਾਕਟਰ ਨੂੰ ਦਿਖਾਉਂਦੇ ਹਾਂ ਕੀ ਕਹਿੰਦੇ ਨੇ ਡਾਕਟਰ। ਆਉਂਦੇ ਨੇ ਅਵਤਾਰ, ਫਿਰ ਮਿਲਦਾ। ਮੈਨੂੰ ਭੁੱਖ ਵੀ ਬੜੀ ਲੱਗੀ, ਮੈਂ ਰੋਟੀ ਵੀ ਨਹੀਂ ਖਾਧੀ ਪਿੰਡੋਂ, ਬਸ ਐਂ ਹੀ ਆ ਗਈ ਮੈਂ। ਨਾ ਮੈਂ ਘਰੋਂ ਰੋਟੀ ਖਾ ਗਈ, ਨਾ ਮੈਂ ਪਿੰਡੋਂ ਖਾਧੀ। ਬਸ ਉੱਥੇ ਹੀ ਥੋੜਾ ਚਿਰ ਹੀ ਰੁਕਿਆ, ਘੰਟਾ ਕੁ ਬਸ ਮੰਮੀ ਕੋਲ ਬੈਠੀ, ਗੱਲਾਂ ਬਾਤਾਂ ਕੀਤੀਆਂ ਤੇ ਫਿਰ ਅਸੀਂ ਵਾਪਸ ਆ ਗਏ। ਤੇ ਬਾਕੀ ਜਾ ਕੇ ਦੇਖਦੇ ਹਾਂ, ਦਮਨ ਆਉਂਦੀ, ਫਿਰ ਮਿਲਦੇ ਹਾਂ ਤੁਹਾਨੂੰ, ਫਿਰ ਦੱਸਦੇ ਹਾਂ ਕੀ ਬਣਦਾ ਦਮਨ ਦਾ। ਦਮਨ ਦੇ ਸਕੂਲ ਕੋਲ ਹੀ ਖੜੇ ਆ ਆਪਾਂ। ਲੋ ਜੀ, ਸਾਡਾ ਦਮੂ ਆ ਗਿਆ ਵਿਚਾਰਾ ਪੇਪਰ ਦੇ ਕੇ, ਹੌਲੀ ਹੌਲੀ ਆ ਰਿਹਾ। ਮੈਨੂੰ ਲੱਗਦਾ ਜ਼ਿਆਦਾ ਪੇਨ ਵੱਧ ਗਿਆ ਉਹਦੇ। ਪਿਓ ਧੀ ਇੱਕੋ ਜਿੱਡੇ ਮੋਟੇ ਮੋਟੇ। ਮੈਂ ਪਿਓ ਧੀ ਇੱਕੋ ਜਿੱਡੇ ਮੋਟੇ ਮੋਟੇ ਦੋਨੇ ਹੀ।
ਕੀ ਕਿਹਾ?
ਪਿਓ ਧੀ ਇੱਕੋ ਜਿੱਡੇ ਮੋਟੇ ਮੋਟੇ ਦੋਨੇ ਹੀ।
ਹਾਂ।
ਉਹ ਖੋਲੋ ਵਿੰਡੋ, ਦਮੂ ਨੂੰ ਵਿਚਾਰੀ ਖੁੱਲ ਖੜਕਾ ਰਹੀ ਹੈ। ਹੈਲੋ ਦਮੂ, ਹੈਲੋ ਦਮੇ। ਦਮਾ ਕਿੱਥੇ ਰਹਿ ਗਿਆ? ਕਿਵੇਂ ਮੇਰਾ ਪੁੱਤ, ਕਿਵੇਂ ਬੈਕ? ਉਵੇਂ ਹੀ ਹੈ। ਚੱਲ ਦਵਾਈ ਲੈ ਕੇ ਦੇਣੇ ਤੈਨੂੰ, ਠੀਕ ਹੈ? ਖਾ ਲਓ, ਗੱਚਕ ਲਈ ਹੈ ਮੈਂ, ਮੂੰਗਫਲੀ ਤੇ ਗੱਚਕ ਲਈ ਹੈ। ਠੀਕ ਹੈ, ਉਹ ਕੱਪੜੇ ਨੂੰ ਪਿੱਛੇ ਕਰ ਦੋ। ਭੁੱਖ ਲੱਗੀ ਹੋਣੀ ਹੈ ਨਾ, ਟਿਫਨ ਵੀ ਨਹੀਂ ਲੈ ਕੇ ਗਏ ਅੱਜ। ਇੰਨੀ ਵੀ ਨਹੀਂ ਲੱਗੀ। ਹਾਏ ਹਾਏ, ਘਰੇ ਜਾਣਾ ਸੀ, ਸਵੇਰੇ 8 ਵਜੇ ਤੇ ਨਿਕਲਿਆ ਭੁੱਖੇ ਭਾਣੇ, ਵੱਜ ਗਿਆ 12:30। ਇੱਧਰ ਕੰਮ ਚੱਲਦਾ ਪਿਆ ਨਾਲ ਦਫ਼ਤਰ ਦਾ। ਬੜੇ ਸੱਚੀ ਬਹੁਤ ਔਖਾ, ਬਹੁਤ ਔਖਾ। ਮੈਂ ਬਿਨਾਂ ਨਹਾਏ ਨੂਹੇ ਆਈ ਆ ਗਈ, ਮੈਨੂੰ ਕੀ ਪਤਾ ਸੀ ਇੰਨਾ ਟਾਈਮ ਲੱਗਣਾ। ਸਾਰਾ ਮੂਡ ਖਰਾਬ ਹੋਇਆ ਪਿਆ। ਇੱਕ ਵਾਰੀ ਘਰੇ ਪਹੁੰਚਾ ਦਿਓ, ਹੁਣ ਨਹੀਂ ਤੁਹਾਡੇ ਨਾਲ ਆਉਣਾ ਕਿਤੇ ਵੀ। ਕਿਹੜੀ ਥਾਰ ਰੌਕਸ? ਕੋਈ ਗੱਲ ਨਹੀਂ, ਥਾਰ ਰੌਕਸ ਆਪਾਂ ਲਵਾਂਗੇ ਥਾਰ ਰੌਕਸ। ਚਲੋ ਜੀ, ਘਰੇ ਜਾ ਕੇ ਮਿਲਦੇ ਆ ਤੁਹਾਨੂੰ।
ਤੇ ਲਓ ਜੀ, ਬਾਜ਼ਾਰੋਂ ਆ ਗਏ ਸੀ ਅਸੀਂ। ਬਾਜ਼ਾਰੋਂ ਆ ਕੇ ਤੇ ਆਪਾਂ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਸੀ, ਉਹ ਕੀਤੀ। ਤੇ ਆਹ ਸੂਟ ਦਾ ਇੱਕ ਆਪਣੇ ਕੋਲ ਜੀ ਬਚੇ ਪਏ ਹੋਏ ਨੇ। ਕਿਸੇ ਵੀ ਮੇਰੀ ਭੈਣ ਨੂੰ ਚਾਹੀਦੇ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਦਿਓ, ਠੀਕ ਹੈ ਜੀ। ਤੇ ਬਾਕੀ ਜਿਹੜੇ ਸੂਟ ਨੇ, ਇੱਕ ਸੂਟ ਆ ਜੀ ਬਨਾਰਸੀ, ਇਹ ਵੀ ਸਾਡੇ ਹਰਿਆਣੇ ਤੋਂ ਭੈਣ ਆ, ਬੱਬੂ ਭੈਣ, ਉਹਨਾਂ ਦਾ ਆਰਡਰ ਸੀ ਤੇ ਇਹ ਆਇਆ ਤੇ ਇਹ ਆਪਾਂ ਨੇ ਭੇਜਣਾ ਹਜੇ। ਦੁਪੱਟਾ ਇਹਦੇ ਨਾਲ ਡਾਈ ਕਰਵਾ ਕੇ, ਸਾਰਾ ਦੁਪੱਟਾ ਰੈਡੀ ਕਰਵਾ ਕੇ ਫਿਰ ਆਪਾਂ ਨੇ ਭੇਜਣਾ। ਤੇ ਆਹ ਬਨਾਰਸੀ ਸ਼ਰਟ ਹੈ, ਇਹ ਦਮਨ ਦੀ ਰੈਡੀ ਕਰਵਾਉਣੀ, ਹਜੇ ਤੱਕ ਆਪਣੇ ਕੋਲ ਰੈਡੀ ਨਹੀਂ ਹੋਈ, ਕਿਉਂਕਿ ਤੁਹਾਨੂੰ ਪਤਾ ਆਪਣਾ ਕੰਮ ਤਾਂ ਹੁੰਦਾ ਹੀ ਨਹੀਂ ਹੈਗਾ, ਆਪਣਾ ਕੰਮ ਲੇਟ ਹੋ ਜਾਂਦਾ। ਤੇ ਕੁਛ ਉਹ ਸੂਟ ਉਹ ਕਟਾਈ ਦੇ ਭੇਜਣੇ ਨੇ। ਚਲੋ, ਉਹ ਆਪਾਂ ਇੰਸਟਾਗ੍ਰਾਮ ਵਾਸਤੇ ਵੀਡੀਓ ਸ਼ੂਟ ਕਰ ਲਈ। ਨਹੀਂ ਨਹੀਂ, ਇਹਨਾਂ ਦੀ ਵੀਡੀਓ ਪਾਣੀ ਹੈ ਹਜੇ। ਆਪਾਂ ਨਾ ਉਹ ਇੰਸਟਾਗ੍ਰਾਮ ਵਾਸਤੇ ਵੀਡੀਓ ਸ਼ੂਟ ਕਰ ਲਈਏ, ਠੀਕ ਹੈ?
ਠੀਕ ਹੈ।
ਚਲੋ ਜੀ, ਆਪਾਂ ਵੀਡੀਓ ਸ਼ੂਟ ਕਰ ਲਈ। ਘੈਂਟ ਘੈਂਟ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਹੀ ਪਿਆਰੇ ਹਨਾ। ਵੀਡੀਓ ਦੇ ਵਿੱਚ ਜਾ ਕੇ ਜ਼ਰੂਰ ਦੇਖਿਓ। ਤੇ ਹੁਣ ਮੇਰੀਆਂ ਭੈਣਾਂ ਨਾ ਇਹ ਨਾ ਕਰਿਓ, ਕਿਉਂਕਿ ਸਾਰੀ ਅਲੱਗ-ਅਲੱਗ ਤਰ੍ਹਾਂ ਦੇ ਸੂਟ ਆਉਂਦੇ ਨੇ, ਕਈ ਵਾਰ ਸੇਮ ਲੱਗਦੇ ਨੇ ਹਨਾ ਪ੍ਰਾਈਸ ਦੇ ਵਾਈਜ਼। ਕੁਛ ਕੁ ਮੇਰੀਆਂ ਭੈਣਾਂ ਕਹਿੰਦੇ ਨੇ, ਦੀਦੀ ਉਹਦਾ ਪ੍ਰਾਈਸ ਤੁਸੀਂ ਇੰਨਾ ਕਿਹਾ ਸੀ, ਹੁਣ ਤੁਸੀਂ ਘੱਟ ਕਰ ਰਹੇ ਹੋ। ਦੇਖੋ ਜੀ, ਕਈ ਵਾਰ ਥੋੜ੍ਹਾ ਜਿਹਾ ਫੈਬਰਿਕ ਚੇਂਜ ਹੋ ਕੇ ਆ ਜਾਂਦਾ, ਤਾਂ ਕਰਕੇ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ ਜੀ। ਤੇ ਇਹ ਹੁਣ ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੈ ਤੇ ਇਹ ਆਪਣੇ ਪਲੇਨ ਪਸ਼ਮੀਨੇ ਦੇ ਆਏ ਨੇ, ਠੀਕ ਹੈ ਜੀ। ਇਹ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਤੇ ਘੱਟ ਰੇਂਜ 'ਚ ਆਏ ਨੇ। ਆਪਾਂ ਨੇ ਉੱਥੇ ਵੀਡੀਓ ਪਾਈ ਹੋਈ, ਉੱਥੇ ਪ੍ਰਾਈਸ ਵੀ ਦੱਸਿਆ ਹੋਇਆ। ਜਿਹੜੀ ਮੇਰੀ ਭੈਣ ਨੂੰ ਚਾਹੀਦੇ ਜਾ ਕੇ ਲੈ ਲਿਓ। ਇਹ ਆਪਣੇ ਸੂਟ ਬੁੱਕ ਹੋਏ ਹੋਏ ਨੇ ਦੋ ਸੇਮ। ਤੇ ਸੱਚ ਆ ਵੀ ਸੂਟ ਆਪਣੇ ਨਾ ਤਿੰਨ ਰਹਿ ਗਏ ਜੀ ਟੀਸਟਾ ਦੇ, ਇਹਨਾਂ ਦੀ ਆਪਾਂ ਵੀਡੀਓ ਪਾ ਰੱਖੀ ਹੈ। ਤੇ ਜੇ ਮੇਰੀ ਕਿਸੇ ਭੈਣ ਨੂੰ ਚਾਹੀਦੇ ਹੋਣ ਤੇ ਤੁਸੀਂ ਮੈਸੇਜ ਕਰਕੇ ਤੁਸੀਂ ਲੈ ਸਕਦੇ ਹੋ। ਲਓ ਜੀ, ਆਹ ਕਲਰ ਬੜਾ ਹੀ ਪਿਆਰਾ ਹੈ, ਆਪਣੀਆਂ ਆਂਟੀਆਂ ਮੰਮੀਆਂ ਦੇ ਪਾਉਣ ਵਾਲਾ ਕਲਰ ਹੈ, ਬੜਾ ਸੋਹਣਾ ਇਹ ਟੀਸਟਾ ਦੀ ਕਲੈਕਸ਼ਨ ਹੈ ਜੀ। ਇਹਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਉੱਪਰ, ਤੇ ਜੇ ਨਾ ਹੋਇਆ ਤਾਂ ਮੈਂ ਮੈਂਸ਼ਨ ਉੱਤੇ ਕਰ ਦਾਂਗੀ ਇਸੇ ਵੀਡੀਓ ਦੇ ਵਿੱਚ, ਠੀਕ ਹੈ। ਇੱਕ ਆਹ ਪ੍ਰਿੰਟ ਹੈ ਜੀ, ਇੱਕ ਆਹ ਹੈ ਤੇ ਇੱਕ ਆਹ ਹੈ। ਤੇ ਜਲਦੀ ਤੋਂ ਜਲਦੀ ਆਪਾਂ ਸਟਾਕ ਕਲੀਅਰ ਕਰਨਾ, ਤੁਹਾਡੇ ਲਈ ਨਵਾਂ ਸਟਾਕ ਲੈ ਕੇ ਆਉਣਾ, ਤੇ ਜਲਦੀ ਜਲਦੀ ਆਪਣਾ ਤੁਸੀਂ ਆਰਡਰ ਦੇ ਦਿਓ, ਠੀਕ ਹੈ। ਮੈਨੂੰ ਐਂ ਲੱਗਣਾ ਮੈਂ ਸੂਟਾਂ ਦੀ ਵੀਡੀਓ ਸ਼ੂਟ ਕਰਨ ਡਈ ਆ। ਤੇ ਸਾਡੀ ਦਮਨ ਨੇ ਜਾਣਾ ਜੀ ਹੁਣ, ਅੱਜ ਹੈਗਾ ਬਰਥਡੇ। ਤੇ ਦਮਨ ਨੂੰ ਤੁਹਾਨੂੰ ਮੈਂ ਦੱਸਿਆ ਸੀ ਬੈਕ ਪੇਨ, ਤੇ ਦਮਨ ਨੂੰ ਦਵਾਈ ਦਵਾਈ ਹੈ, ਡਾਕਟਰ ਕੋਲ ਲੈ ਕੇ ਗਏ ਸੀ। ਤੇ ਦਮਨ ਨੂੰ ਥੋੜਾ ਜਿਹਾ ਦਵਾਈ ਨਾਲ ਰਿਲੈਕਸ ਹੈ, ਕਹਿੰਦੀ ਮੰਮਾ ਥੋੜਾ ਜਿਹਾ ਆਰਾਮ ਹੈ ਮੈਨੂੰ। ਤੇ ਦੇਖਦੇ ਹਾਂ ਹੁਣ ਕਿੰਨਾ ਚਿਰ ਆਰਾਮ ਰਹਿੰਦਾ ਹੈ।
ਹਾਂ।
ਹਾਂ, ਤੇ ਅੱਜ ਦਮਨ ਨੇ ਬਰਥਡੇ ਤੇ ਵੀ ਜਾਣਾ ਫਰੈਂਡ ਦੇ, ਤੇ ਮੈਨੂੰ ਲੱਗਦਾ ਮੈਨੂੰ ਛੱਡ ਕੇ ਆਉਣਾ ਪੈਣਾ, ਸਕੂਟਰੀ ਇਹਦੇ ਕੋਲ ਚੱਲਣੀ ਨਹੀਂ ਹੈਗੀ। ਆਪਣੇ ਕੋਲ ਆਹੀ ਸੂਟ ਰਹਿ ਗਏ, ਜੇ ਮੇਰੀ ਕਿਸੇ ਭੈਣ ਨੂੰ ਚਾਹੀਦਾ ਜਲਦੀ ਜਲਦੀ ਆਪਣਾ ਆਰਡਰ ਦੇ ਦਿਓ ਤੇ ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਓ, ਠੀਕ ਹੈ।
ਆ ਵੀ ਪਏ ਨੇ।
ਇਹ ਕੋਟਰਾਈਜ਼ ਦੇ, ਹਾਂਜੀ, ਹਾਂ ਹਾਂ, ਸੱਚੇ, ਲੈ ਮੈਨੂੰ ਆ ਵੀ ਚੇਤਾ ਭੁੱਲ ਗਿਆ। ਇਹ ਆਪਾਂ ਪ੍ਰਾਈਸ ਜੀ ਪਹਿਲਾਂ ਆਏ ਸੀ ਆਪਣੇ ਕੋਲ ਇਹ 1850 ਦੀ ਰੇਂਜ 'ਚ, ਤੇ ਹੁਣ ਆਪਾਂ ਤੁਹਾਨੂੰ ਲੈਸ ਪ੍ਰਾਈਸ 'ਚ ਦੇ ਰਹੇ ਹਾਂ, 1650 ਦੀ ਰੇਂਜ 'ਚ ਦੇ ਰਹੇ ਹਾਂ। ਆਹ ਪ੍ਰਿੰਟ ਹੈ ਜੀ, ਫੈਬਰਿਕ ਬਹੁਤ ਵਧੀਆ, ਇਹ ਨਹੀਂ ਹੈਗਾ ਕਿ ਫੈਬਰਿਕ ਮਾੜਾ ਹੈ। ਰੀਆ ਦਾ ਬ੍ਰਾਂਡ ਹੈ ਜੀ, ਦੇਖ ਸਕਦੇ ਹੋ ਤੁਸੀਂ, ਰੀਆ ਦੀ ਸਟੈਂਪ ਲੱਗੀ ਹੋਈ ਹੈ। ਇਹ ਰੀਆ ਵਾਲੇ ਨੇ, ਇਹ ਸਾਰੇ ਸੂਟ ਰੀਆ ਬ੍ਰਾਂਡ ਦੇ ਨੇ, ਠੀਕ ਹੈ। ਆਹ ਕਲਰ ਹੈ ਗਾਜਰੀ ਕਲਰ, ਤੇ ਇੱਕ ਆਹ ਕਲਰ ਹੈ ਡਾਰਕ ਲਾਈਟ ਬਲੂ ਜਿਹਾ ਲਾ ਲਓ ਜਾਂ ਮਤਲਬ ਕਈ ਗ੍ਰੇ ਕਹਿ ਦਿੰਦੇ, ਗ੍ਰੇ ਤਾਂ ਨਹੀਂ ਹੈਗਾ, ਅਸਮਾਨੀ ਜਿਹਾ ਕਲਰ ਹੈ। ਆਹ ਪ੍ਰਿੰਟ ਹੈ, ਠੀਕ ਹੈ। ਦੋ ਪ੍ਰਿੰਟ ਸੇਮ ਨੇ ਤੇ ਦੋ ਆ ਵੀ ਸੇਮ ਨੇ। ਇਹ ਵੀ ਮਸਟਰਡ ਕਲਰ ਹੈ। ਦੂਰੋਂ ਦਿਖਾ ਪੁੱਤ।
ਇੱਥੋਂ ਸਾਫ਼ ਆ ਰਹੇ ਨੇ।
ਸਾਫ਼ ਆ ਰਿਹਾ। ਤੇ ਲਓ ਜੀ, ਆਹ ਵੀ ਕਲਰ ਬੜਾ ਸੋਹਣਾ। ਸਾਰੇ ਰੀਆ ਵਾਲੇ ਬ੍ਰਾਂਡ ਦੇ ਸੂਟ ਨੇ ਤੇ ਇਹ ਤੁਹਾਨੂੰ ਆਪਾਂ ਦੇ ਰਹੇ ਹਾਂ 1650 ਦੇ ਵਿੱਚ। ਜਲਦੀ ਤੋਂ ਜਲਦੀ ਤੁਸੀਂ ਲੈ ਲਓ ਜਾ ਕੇ। WhatsApp number ਹੈਗਾ 98147 90283। ਤੇ ਆਪਾਂ ਹੁਣ ਤੁਹਾਨੂੰ ਲੈਸ ਪ੍ਰਾਈਸ 'ਚ ਦੇ ਰਹੇ ਹਾਂ ਜੀ। ਤੇ ਇਹ ਆਲ ਓਵਰ ਨੇ। ਆਲ ਓਵਰ ਦਾ ਪ੍ਰਾਈਸ ਵੀ ਆਪਾਂ ਪਾਇਆ ਸੀ 2500 ਕੁਛ ਤੇ ਹੁਣ ਆਪਾਂ ਤੁਹਾਨੂੰ ਦੇ ਰਹੇ ਹਾਂ ਇਹ 2300 ਦੇ ਵਿੱਚ।
2300।
ਇਹ ਬਲੂ ਕਲਰ ਹੈ, ਇਹ ਮਹਿਰੂਨ ਕਲਰ ਹੈ ਤੇ ਇਹ ਹੈਗਾ ਜੀ ਬਰਾਊਨ ਕਲਰ ਤੇ ਆਹ ਹੈਗਾ ਬਲੈਕ ਕਲਰ। ਤੇ ਆਹ ਕਲਰ ਦੀ ਮੈਨੂੰ ਨਾ ਸਮਝ ਨਹੀਂ ਲੱਗਦੀ ਇਹ ਕਿਹੜਾ ਕਲਰ ਹੈ, ਕਈ ਵਾਰ ਪਤਾ ਨਹੀਂ ਲੱਗਦਾ, ਪਰ ਕਲਰ ਬੜਾ ਸੋਹਣਾ ਹੈ ਵੀ।
ਡਾਰਕ ਗ੍ਰੀਨ ਜਿਹਾ।
ਇਹ ਆਪਣੇ ਕੋਲ ਆਲ ਓਵਰ ਨੇ ਸਾਰੇ ਸੂਟ, ਹਨਾ। ਜਿਵੇਂ ਕੋਈ ਮੇਰੀਆਂ ਭੈਣਾਂ ਇੱਕ ਘਰ 'ਚ ਕਹਿੰਦੀਆਂ ਕਿ ਅਸੀਂ ਸ਼ਰਟ ਬਣਾਉਣੀ, ਬਾਟਮ ਨਾਲ ਪਲੇਨ ਲੈਣੀ, ਵੈਸੇ ਇਹ ਆਲ ਓਵਰ ਜ਼ਿਆਦਾ ਸੋਹਣਾ ਲੱਗਣਾ। ਜਿਹੜੇ ਆਲ ਓਵਰ ਆਏ ਨੇ ਉਹ ਆਲ ਓਵਰ ਹੀ ਸੋਹਣੇ ਲੱਗਦੇ ਨੇ ਤੇ ਜਿਹੜੇ ਮੈਚਿੰਗ ਆਏ ਹੋਏ ਨੇ ਉਹ ਮੈਚਿੰਗ ਹੀ ਸੋਹਣੇ ਲੱਗਦੇ ਨੇ, ਹਨਾ। ਇਹ ਆਪਾਂ ਦੇ ਰਹੇ ਹਾਂ ਤੁਹਾਨੂੰ 2300 ਦੇ ਵਿੱਚ, ਕਿਉਂਕਿ ਭੈਣਾਂ ਫਿਰ ਮੇਰੀਆਂ ਵਿਚਾਰੀਆਂ ਪੁੱਛਦੀਆਂ ਹੁੰਦੀਆਂ, ਦੀਦੀ ਕੀ ਰੇਟ ਹੈ, ਕੀ ਰੇਟ। 2300 ਆਲ ਓਵਰ ਦਾ, ਠੀਕ ਹੈ ਜੀ। ਤੇ ਮੈਚਿੰਗ ਦਾ ਹੈਗਾ ਜੀ 1650। ਮੈਚਿੰਗ 'ਚ ਵੀ ਤੁਸੀਂ ਇੱਕ ਵਾਰੀ ਦੇਖ ਲਓ, ਕਲਰ ਪ੍ਰਿੰਟ ਚੈੱਕ ਕਰ ਲਓ, ਮੈਚਿੰਗ 'ਚ ਚੈੱਕ ਕਰ ਲਓ ਜੀ ਕਲਰ। ਇਹ 1650 ਦੀ ਰੇਂਜ 'ਚ ਦੇ ਰਹੇ ਹਾਂ ਆਪਾਂ ਤੁਹਾਨੂੰ। ਇੱਕ ਆਹ ਕਲਰ ਆ ਗਿਆ, ਇੱਕ ਆਹ ਕਲਰ ਆ ਗਿਆ, ਇੱਕ ਆਹ ਕਲਰ ਆ ਗਿਆ, ਇੱਕ ਆਹ ਪ੍ਰਿੰਟ ਆ ਗਿਆ, ਇੱਕ ਆਹ ਗਾਜਰੀ ਪ੍ਰਿੰਟ ਆ ਗਿਆ। ਇਸ ਮੈਚਿੰਗ 1650 ਦੀ ਰੇਂਜ 'ਚ ਤੇ ਜਿਹੜੇ ਆਲ ਓਵਰ ਨੇ ਉਹ 2300 ਦੀ ਰੇਂਜ 'ਚ। ਠੀਕ ਹੈ ਦਮਨ, ਹੁਣ ਆਪਾਂ ਕੰਮ ਕਰੀਏ। ਸਫਾਈਆਂ ਸਫੂਈਆਂ ਤਾਂ ਕਰ ਲਈਆਂ, ਵੀਡੀਓ ਵੀ ਸ਼ੂਟ ਹੋ ਗਈ, ਬਸ ਹੁਣ ਮੈਂ ਸਬਜ਼ੀ ਬਣਾਉਣੀ ਹੈ। ਅੱਜ ਨਾ ਸਾਰਾ ਦਿਨ ਬਾਜ਼ਾਰ 'ਚ ਹੀ ਲੰਘ ਗਿਆ, ਉੱਥੇ ਕੁਝ ਪਿੰਡ ਚਲੇ ਗਏ ਉਧਰ ਤੇ ਕੁਝ ਦਮਨ ਨੂੰ ਲਿਆਉਣਾ ਸੀ ਉੱਥੇ, ਤੇ 3:30 ਹੋ ਗਏ। ਦਮਨ, 4 ਵਜੇ ਤੂੰ ਜਾਣਾ, ਰੈਡੀ ਹੋ ਜਾ ਪੁੱਤ, ਹੋ ਜਾ।
ਹੂੰ ਹੁੰਨੀ ਆ।
ਜਾਂ ਆ ਵੀ ਸੱਚ ਜਾਣਾ ਸੂਟ, ਇਹਦਾ ਵੀ ਕੋਰੀਅਰ ਜਾਣਾ। ਇਹ ਵੀ ਕਟਰਾਈਜ਼ ਆਲ ਓਵਰ ਹੈ। ਇਹ ਵੀ ਬੜੇ ਸੋਹਣੇ ਸੂਟ ਸੀ, ਸੌਫਟ ਹੈ ਕਟਰਾਈ ਜਿਹੜੀ ਸੌਫਟ ਹੈ ਇਹ। ਇਹ ਵੀ ਇੱਕੋ ਭੈਣ ਦੇ ਨੇ, ਆ ਦੇ ਤਿੰਨ ਸੂਟ ਇੱਕੋ ਦੇ ਨੇ, ਆਹ ਬਸ ਰਹਿ ਗਏ ਨੇ। ਚੱਲ ਲਿਆ ਦਮਨ ਮੈਨੂੰ ਫੋਨ ਫੜਾ ਮੇਰਾ ਬਿਜ਼ਨਸ ਵਾਲਾ, ਉੱਥੇ ਮੈਸੇਜ ਆਉਂਦੇ ਹੋਣੇ ਨੇ। ਤੇ ਆਹ ਵੀ ਸੂਟ ਆਪਣੇ ਪਏ ਜੀ ਚਨੌਨ ਸਿਲਕ ਦੇ ਟੀਸਟਾ ਦੇ। ਜੇ ਮੇਰੇ ਕਿਸੇ ਭੈਣ ਨੂੰ ਚਾਹੀਦੇ ਹੋਏ ਤਾਂ ਮੈਸੇਜ ਕਰ ਲਿਓ। ਇਹਦੇ ਕੋਟ ਸੈੱਟ ਬਹੁਤ ਸੋਹਣੇ ਬਣਦੇ ਨੇ, ਬਹੁਤ ਪਿਆਰੇ ਕੋਟ ਸੈੱਟ ਬਣਦੇ, ਇਹਨਾਂ ਦੀ ਵੀਡੀਓ ਪਾਈ ਹੋਈ ਹੈ। ਤੇ ਬਾਕੀ ਮੈਨੂੰ ਨਾ ਪ੍ਰਾਈਸ ਯਾਦ ਨਹੀਂ, ਮੈਂ ਦੇਖ ਕੇ ਦੱਸ ਦਾਂਗੀ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਮੈਂ ਪ੍ਰਾਈਸ ਤੁਹਾਨੂੰ ਦੱਸ ਦਾਂਗੀ। ਇੱਕ ਆਹ ਪ੍ਰਿੰਟ ਕਲਰ ਪ੍ਰਿੰਟ ਹੈ, ਠੀਕ ਹੈ ਜੀ। ਇੱਕ ਆਹ ਹੈ, ਲਓ ਜੀ, ਇਹ ਚਨੌਨ ਸਿਲਕ ਦੇ ਤੇ ਇਹ ਹੈਗੀ ਹੈ ਆਪਣੀ, ਚੈੱਕ ਕਰੋ ਜੀ, ਇੱਥੇ ਸਟੈਂਪ ਲੱਗੀ ਹੋਣੀ ਆਪਣੀ। ਟੀਸਟਾ ਦੀ ਕਲੈਕਸ਼ਨ ਹੈ ਜੀ ਇਹ ਵੀ ਸਾਰੀ। ਇੱਕ ਆਹ ਇਹ ਕਲਰ ਪ੍ਰਿੰਟ, ਇੱਕ ਆਹ ਆ ਗਿਆ, ਇਹ ਵੀ ਬੜਾ ਸੋਹਣਾ, ਆ ਵੀ ਬਹੁਤ ਸੋਹਣਾ, ਬਹੁਤ ਪਿਆਰੇ ਨੇ ਜੀ ਆਪਣੇ ਸੂਟ। ਚੱਲ ਦਮੂ, ਮੈਂ ਬਣਾਵਾਂ ਚਾਹ, ਪੀਣੀ? ਤੂੰ ਤਾਂ ਉੱਥੇ ਜਾ ਕੇ ਖਾਏਂਗਾ ਨਾ, ਹਨਾ?
ਹੂੰ ਹੂੰ
ਆ ਲਾਈਟ ਚੱਕਦਾ।
ਚੱਕ ਦੋ, ਚੱਕ ਦੋ।
ਆਪਾਂ ਵੀਡੀਓ ਸ਼ੂਟ ਕੀਤੀ ਹਨ ਪੂਰੀਆਂ ਲਾਈਟਾਂ ਲੂਟਾਂ ਲਾ ਕੇ। ਵੈਸੇ ਧੁੱਪ ਹੈਗੀ ਸੀ, ਪਰ ਜਦੋਂ ਨਾ ਦਰਵਾਜ਼ੇ ਬੰਦ ਕਰਦੀ ਤੇ ਬਾਹਰੋਂ ਆਵਾਜ਼ ਆਉਂਦੀ ਹੈ, ਸਾਡੇ ਨਾਲ ਰੋਡ ਚੱਲਦਾ ਤੇ ਫਿਰ ਵਿੱਚ ਐ ਹੁੰਦਾ ਕਿ ਵੀਡੀਓ 'ਚ ਆਵਾਜ਼ ਨਾ ਆਵੇ। ਇਹ ਰੱਖ ਦਿੰਦੀ ਹਾਂ। ਚੱਲ ਦਮਨ, ਹੋ ਜਾ ਪੁੱਤ ਤੂੰ ਰੈਡੀ ਤੇ ਮੈਂ ਬਣਾ ਲਾਂ ਆਪਣੇ ਲਈ ਚਾਹ। ਮੈਨੂੰ ਤਾਂ ਹੁਣ ਚਾਹ ਦੀ ਲੱਗੀ ਤੋੜ। ਉਧਰ ਹੀ ਰੱਖ ਦਈਏ ਨਾ।
ਹੂੰ।
ਬਾਹਲੀ ਲੰਬੀ ਕਰ ਰੱਖੀ ਦਮਨ ਲਾਈਟ।
ਤੁਸੀਂ ਕੀਤੀ ਹੈ, ਤੁਸੀਂ ਕੀਤੀ, ਮੈਂ ਨਹੀਂ ਕੀਤੀ।
ਹੂੰ। ਆ ਸਾਡੇ ਗਾਹ ਪਿਆ ਆ, ਮੈਂ ਗਰਮੀਆਂ ਵਾਲੇ ਸਾਰੇ ਕੱਪੜੇ ਸਾਂਭਣੇ ਨੇ ਤੇ ਸਰਦੀਆਂ ਵਾਲੇ ਕੱਢਣੇ ਨੇ। ਤੇ ਹੁਣ ਮੈਂ ਫੋਲਡ ਕਰਕੇ ਦਮਨ ਨੂੰ ਭੇਜ ਕੇ ਟਿਊਸ਼ਨ ਤੇ ਹੁਣ ਮੈਂ ਹੌਲੀ ਹੌਲੀ ਕਰਦੀ ਆ ਸਾਰੇ ਕੰਮ। ਜੇ ਇੱਕ ਦਿਨ ਵੀ ਘਰੋਂ ਚਲੇ ਜਾਓ ਨਾ, ਘਰ ਦਾ ਬੁਰਾ ਹਾਲ ਹੋ ਜਾਂਦਾ। ਮੈਂ ਨਹੀਂ, ਸਵੇਰੇ ਅਸੀਂ ਕੁਝ ਘੰਟਿਆਂ ਲਈ ਗਏ ਆ, ਸਾਰਾ ਕੰਮ ਵਿੱਚੇ ਹੀ ਛੱਡ ਕੇ ਜਾਣਾ ਪਿਆ। ਰੋਟੀ ਖਾਣੀ ਪੁੱਤ ਤੂੰ?
ਨਹੀਂ ਬਸ।
ਖਾਣੀ ਖਾ ਲੈ, ਬਣਾ ਦੇਣੀ ਆ।
ਨਹੀਂ ਯਾਰ।
ਦਮੂ ਤੇ ਭਾਲੂ ਬਣਿਆ ਪਿਆ ਮੇਰਾ ਪੁੱਤ।
ਹੋਰ ਉਹ ਵੀ ਹੈ।
ਅੱਜ ਦਮੂ ਨੇ ਵੀਡੀਓ ਨਹੀਂ ਸ਼ੂਟ ਕੀਤੀ ਸੂਟਾਂ ਦੀ। ਕਿਉਂ ਨਹੀਂ ਕੀਤੀ? ਵਾਏ?
ਬਸ ਵੈਸੇ।
ਆ ਦਰਵਾਜ਼ਾ ਖੋਲ ਦੋ ਹੁਣ ਪੁੱਤ, ਹੁਣ ਵੀਡੀਓ ਸ਼ੂਟ ਹੋ ਗਈ। ਅਸੀਂ ਅੱਜ ਧੁੱਪੇ ਮੰਜਾ ਡਾਹ ਕੇ ਬੈਠੇ ਹਾਂ ਕਿਉਂਕਿ ਹੁਣ ਠੰਡ ਲੱਗਦੀ, ਧੁੱਪੇ ਡਾਹਿਆ ਸੀ ਮੰਜਾ। ਮੌਸਮ ਸਾਫ਼ ਹੈ, ਮੌਸਮ ਸਾਫ਼ ਹੈ। ਚਲੋ ਮੈਂ ਦਮਨ ਨੂੰ ਭੇਜਣਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲਓ ਜੀ, ਦਮਨ ਨੇ ਜਾਣਾ ਅੱਜ ਆਪਣੀ ਫਰੈਂਡ ਦੇ ਬਰਥਡੇ ਤੇ। ਤੇ ਹੁਣ ਦਮਨ ਗੋਲੀਆਂ ਗੋਲੀਆਂ ਦਵਾਈ ਖਾ ਕੇ ਤੇ ਹੁਣ ਸੈੱਟ ਹੋ ਗਈ। ਤੇ ਦਮਨ ਆ ਨਵੀਂ ਜੈਕਟ ਲੈ ਕੇ ਆਈ, ਮੈਨੂੰ ਤਾਂ ਜਮਾਂ ਨਹੀਂ ਪਸੰਦ ਇਹੋ ਜਿਹਾ ਫੈਸ਼ਨ ਜਿਹਾ।
ਇਹ ਤਾਂ ਬਹੁਤ ਸੋਹਣੀ ਲੱਗੀ।
ਹੋਰ ਕੀ ਇਹ?
ਪੈਂਟ ਦੱਸੋ ਤੁਸੀਂ ਕਿਵੇਂ ਦੀ ਹੈ?
ਪੈਂਟ ਵੀ ਠੀਕ ਹੈ ਬਸ। ਆ ਜੈਕਟ ਜੀ ਤਾਂ ਮੈਨੂੰ ਜਮਾਂ ਨਹੀਂ ਪਸੰਦ ਹੈਗੀ, ਲੈਦਰ ਜੀ। ਇਹ ਜਦੋਂ ਜਿੱਥੇ ਫੋਲਡ ਹੋ ਗਈ ਉੱਥੇ ਹੀ ਖਰਾਬ ਹੋ ਜਾਂਦੀ ਇਹ।
ਮੈਂ ਫੋਲਡ ਕਰਨ ਨਹੀਂ ਦੇਣੀ ਆ।
ਬਟਨ ਲਾ ਲੈ ਸਾਰੇ। ਕੀ ਇਹ ਚਮਕਣੀ ਥਮਕਣੀ ਮੈਨੂੰ ਨਹੀਂ ਪਸੰਦ। ਮੈਨੂੰ ਸਿੰਪਲ ਬੇਟਾ, ਸਿੰਪਲ ਚੀਜ਼ਾਂ ਸੋਹਣੀਆਂ ਲੱਗਦੀਆਂ, ਇਹ ਚੀਜ਼ਾਂ ਨਹੀਂ ਵਧੀਆ। ਆ ਕਲਚਰ ਕਿੱਥੇ ਲਾ ਰੱਖਿਆ?
ਮੈਂ ਬਾਲਾਂ ਚ ਲਾਣਾ।
ਹੂੰ।
ਬੰਦ ਨਹੀਂ ਹੋ ਰਿਹਾ।
ਉਹ ਠੰਡ ਆ, ਬੰਦ ਕਰਕੇ ਜਾਓ। ਸਵਾ ਚਾਰ ਹੋ ਗਏ, ਮੈਂ ਚਾਹ ਪੀਣੀ, ਮੈਂ ਬੈਠੀ ਆ ਕਿ ਤੂੰ ਜਾਵੇਂ ਤੇ ਮੈਂ ਚਾਹ ਪੀਵਾਂ, ਫਿਰ ਆਰਾਮ ਨਾਲ ਟੈਨਸ਼ਨ ਫਰੀ।
ਕਿਉਂ, ਮੈਂ ਨੀਂਦ ਪਾ ਦੂੰ ਥੋੜੀ ਚਾਹ।
ਨਹੀਂ ਨਹੀਂ, ਫਿਰ ਮੈਨੂੰ ਐ ਟੈਨਸ਼ਨ ਆਣੀ, ਹਾਏ ਦਮੂ ਤੁਰ ਗਈ ਥੱਲੇ, ਮੈਂ ਵੇਖਣਾ ਹੀ, ਮੈਂ ਚਾਹ 'ਚ ਲੱਗੀ ਰਹਿਣਾ।
ਓਕੇ ਮੰਮਾ, ਬਾਏ।
ਬਾਏ ਪੁੱਤਰੀ, bye, love you, bye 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 bye.
Love you, bye. ਹੋਰ ਕੁਛ ਤਾਂ ਨਹੀਂ ਰਹਿੰਦਾ?
ਚਾਬੀ ਸਕੂਟੀ ਦੇ ਵਿੱਚ ਲੱਗੀ, ਪੈਸੇ ਲੈ ਲੈ।
ਪੈਸੇ ਲੈ ਲਏ।
ਹਾਂ, ਜਾ ਕੇ ਮੈਨੂੰ ਫੋਨ ਕਰਦੀ, ਮੰਮਾ ਮੈਂ ਪਹੁੰਚ ਗਈ ਫਰੈਂਡ ਦੇ ਫੋਨ ਤੋਂ, ਠੀਕ ਹੈ?
ਠੀਕ ਹੈ।
ਤੇ ਕੰਘੀ ਦੇਖ ਇੱਥੇ ਰੱਖੀ। ਆਹ ਸੂਟਾਂ ਦੀ ਆਪਾਂ ਨੇ ਅੱਜ ਵੀਡੀਓ ਪਾਈ ਹੈ। ਸ਼ਿਮਰ ਪਸ਼ਮੀਨੇ ਦੇ ਬਹੁਤ ਸੋਹਣੇ ਸੂਟ ਆਏ ਨੇ ਤੇ ਜਿਨ੍ਹਾਂ ਨੇ ਨਹੀਂ ਦੇਖੀ ਤੇ ਜਾ ਕੇ ਜ਼ਰੂਰ ਦੇਖਿਓ, ਬਹੁਤ ਪਿਆਰੇ ਸੂਟ ਨੇ। ਦੇਖੋ ਆਹ ਕਲਰ ਕਿੰਨਾ ਸੋਹਣਾ ਏ, ਬੜਾ ਹੀ ਸੋਹਣਾ ਵਾਕਈ। ਆਹ ਵੀ ਬੜਾ ਸੋਹਣਾ ਤੇ ਆਹ ਵੀ ਬਹੁਤ ਸੋਹਣਾ। ਤੇ ਸਾਰੇ ਸੂਟ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਠੀਕ ਹੈ ਜੀ। ਆਹ ਵੀ ਕਲਰ, ਸਾਰੇ ਕਲਰ ਬਹੁਤ ਸੋਹਣੇ ਨੇ। ਦੇਖੋ, ਝਾਤੀ ਮਾਰੋ ਇੱਕ ਵਾਰੀ, ਸਾਰੇ ਕਲਰ ਬਹੁਤ ਸੋਹਣੇ ਆ। ਮੈਂ ਕੋਲ ਦਿਖਾਨੀ ਆ, ਦੇਖੋ ਕਿੰਨਾ ਪਿਆਰਾ ਕਲਰ ਹੈ। ਆ ਵੀ ਬਹੁਤ ਸੋਹਣਾ ਹੈ, ਆ ਵੀ ਬਹੁਤ ਸੋਹਣਾ, ਆ ਵੀ ਬਹੁਤ ਪਿਆਰਾ, ਆ ਵੀ ਬਹੁਤ ਪਿਆਰਾ, ਆ ਵੀ। ਲਓ ਜੀ, ਸਾਰੇ ਕਲਰ ਬਹੁਤ ਪਿਆਰੇ ਨੇ। ਮੈਂ ਦਮਨ ਨੂੰ ਦੇਖ ਲਾਂ, ਮੈਂ ਦੇਖਾਂ ਦਮਨ ਚਲੀ ਗਈ। ਦਮਨ ਨੇ ਜਾਣਾ ਥੱਲੇ ਨੂੰ। ਕਿੱਧਰ ਗਿਆ ਦਮਨ? ਉਹ ਸੀ ਦਮਨ, ਵਾਹ ਸੀ ਦਮਨ, ਬਾਏ। ਤੇਲ ਪਵਾ ਲਈ ਪੁੱਤ, ਤੇਲ ਘੱਟ ਆ ਸਕੂਟੀ 'ਚ। ਲਓ ਜੀ, ਬਾਸੀ ਸਾਹਿਬ ਆ ਗਏ, ਫੋਨ ਤੇ ਗੱਲ ਚੱਲ ਰਹੀ। ਆਪਾਂ ਮਿਲਦੇ ਤੁਹਾਨੂੰ ਨਵੇਂ ਵਲੌਗ 'ਚ।
ਠੀਕ ਹੈ,
ਬਾਏ ਬਾਏ ਸਾਰਿਆਂ ਨੂੰ, ਨਹੀਂ ਤੇ ਗਾਲਾਂ ਪੈ ਜਾਣੀਆਂ।
ਠੀਕ ਹੈ ਤੇ।